ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਪਿੰਡ ਰਵਾਲ, ਜ਼ਿਲ੍ਹਾ ਪੈਂਦਾ ਬਾਈ ਨੂੰ ਕਪੂਰਥਲਾ, ਤਹਿਸੀਲ ਪੈਂਦੀ ਆ ਸੁਲਤਾਨਪੁਰ ਲੋਧੀ। ਬੋਬੀ ਡੇਅਰੀ ਫਾਰਮ ਤੇ ਪਹੁੰਚੇ ਆਪਾਂ। ਵੀਰ ਦਾ ਵੱਛੀਆਂ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਟੌਪ ਦੇ ਨਗ ਦਿਖਾਵਾਂਗੇ ਸੱਜਣੋ, ਤੇ ਨਗ ਦਿਖਾਵਾਂਗੇ ਆਪਾਂ ਤੁਹਾਨੂੰ ਗਿਆਰਾਂ ਬਾਰਾਂ, ਤੇ ਹਰੇਕ ਭਰਾ ਦੇ ਪੜਤੇ 'ਚ ਆਉਣ ਵਾਲੇ ਨਗ ਹੋਣਗੇ, ਠੀਕ ਆ। ਪੂਰੀ ਕੁਆਲਿਟੀ ਵਾਲੀਆਂ, ਬਰੀਡ ਵਾਲੀਆਂ ਵੱਛੀਆਂ ਦਿਖਾਵਾਂਗੇ, ਜਾਇਜ਼ ਮੁੱਲ ਹੁੰਦੇ ਆ ਵੀਰ ਦੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਸੱਜਣੋ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ, ਤਾਂ ਕਿ ਨਵੀਂ ਜਿਹੜੀ ਆਪਾਂ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਆਪਣੇ ਤੋਂ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਆਪਾਂ ਵੀਰ ਦੇ ਨਾਲ ਗੱਲਬਾਤ ਤੁਹਾਡੀ ਕਰਾਵਾਂਗੇ, ਮਿਲਾਵਾਂਗੇ ਵੀ ਕਿਹੜੀ ਵੱਛੀ ਦਾ ਕੀ ਰਿਕਾਰਡ ਆ। ਤੇ ਵਿੱਚ ਦੋ ਨਗ ਹੈਗੇ ਜਰਸੀ ਦੇ, ਉਹ ਵੀ ਬਹੁਤ ਵਧੀਆ ਕੁਆਲਿਟੀ ਦੇ ਆ, ਤੇ ਬਾਕੀ ਹੈਗੀਆਂ ਐਚ ਐਫ ਦੀਆਂ ਵੱਛੀਆਂ, ਨਗੀਨੇ ਹੀ ਆ, ਤੇ ਰੇਟ ਵੀ ਜਾਇਜ਼ ਹੋਣਗੇ ਤੇ ਵੱਛੀਆਂ ਵੀ ਚੰਗੀਆਂ ਹੋਣਗੀਆਂ। ਤੇ ਬਾਕੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਮਿਲਾਉਂਦੇ ਤੁਹਾਨੂੰ ਵੀਰ ਦੇ ਨਾਲ ਕਰਾਉਂਦੇ।
ਲੈਂਦੇ ਦੇ।
ਲਓ ਵੀ ਸੱਜਣੋ, ਬਹੁਤ ਵਧੀਆ ਨਗ ਆ ਵੱਛੀਆਂ ਦੇ, ਤੇ ਕਰਾਉਂਦੇ ਆ ਤੁਹਾਡੀ ਗੱਲਬਾਤ ਵੀਰ ਦੇ ਨਾਲ, ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ, ਆਪਣਾ ਐਡਰੈਸ ਕਨਫਰਮ ਕਰ ਦਿਓ।
ਪਿੰਡ ਆਪਣਾ ਰਵਾਲਾ ਜੀ, ਤਹਿਸੀਲ ਆਪਣੇ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਵੀਰੇ?
ਹਾਂਜੀ, ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਇਕੱਤੀ।
ਠੀਕ ਹੈ। ਤੇ ਵੱਛੀਆਂ ਦਾ ਕੰਮ ਆ, ਵਪਾਰ ਦਾ ਹੈ ਨਾ ਬਾਈ ਦਾ, ਹੈ ਨਾ ਬਾਈ?
ਬਸ
ਠੀਕ ਹੈ ਜੀ।
ਅੱਜ ਬਹੁਤ ਵਧੀਆ ਨਗ ਆ ਜੀ, ਫਾਰਮ ਦੇ ਨਗ ਆ ਆਪਣੇ ਕੋਲ।
ਹਾਂ, ਸਹੀ ਗੱਲ ਆ, ਬਹੁਤ ਬਰੀਡ ਵਾਲੀਆਂ ਵੱਛੀਆਂ।
ਹਾਂਜੀ, ਪੰਜ ਨਗ ਇਹ ਆ, ਛੇ ਨਗ, ਟੋਟਲ ਗਿਆਰਾਂ ਨਗ ਆ ਜੀ।
ਤੇ ਕਿੰਨੇ ਨਗ ਆ ਵੀਰੇ ਆਪਣੇ ਕੋਲ ਅੱਜ? ਗਿਆਰਾਂ ਨਗ ਆ।
ਪੰਜ ਨਗ ਇਹ ਆ ਫ- ਜਿਨ੍ਹਾਂ ਦੀ ਆਪਣੇ ਕੋਲ ਡਿਟੇਲ ਆ, ਤੇ ਛੇ ਨਗ ਉਧਰ ਖੜੇ, ਆਪਾਂ ਉਹ ਵੀ ਦਿਖਾਵਾਂਗੇ ਵੀਡੀਓ 'ਚ ਸਾਈਡ।
ਠੀਕ ਹੈ। ਛੇ, ਹਾਂ, ਆਪਣੇ ਦੂਸਰੇ ਪਾਸੇ ਖੜੇ ਆ।
ਹਾਂਜੀ
ਤੇ ਲਓ ਵੀ ਸੱਜਣੋ, ਫਿਰ ਆਪਾਂ ਕਰਦੇ ਹਾਂ ਸ਼ੁਰੂ, ਤੇ ਆਪਾਂ ਮਾਰ ਦਿੰਦੇ ਹਾਂ ਕੈਮਰਾ ਸਾਰੇ ਪਸ਼ੂਆਂ ਤੇ। ਤੇ ਵੀਰੇ ਫਿਰ ਜਿਹੜੀ ਪਹਿਲੇ ਨੰਬਰ ਤੇ ਵੱਛੀ ਆ ਉਹਦੀ ਦੱਸ ਕੀ ਡਿਟੇਲ ਆ। ਬਹੁਤ ਸੋਹਣਾ ਬੱਚਾ ਦਿਸਦਾ ਕੁਆਲਿਟੀ ਵਾਲਾ, ਕੀ ਡਿਟੇਲ ਆ ਵੀਰੇ ਇਹਦੀ?
ਹਾਂਜੀ, ਡਿਟੇਲ ਵੀਰੇ ਆਪਾਂ ਨੂੰ ਦੱਸ ਦਿੰਦੇ ਆ। ਇਹਦੀ ਉਮਰ ਹੈਗੀ ਆ ਸੱਤ ਕੁ ਮਹੀਨੇ।
ਠੀਕ ਹੈ, ਸੱਤ ਮਹੀਨੇ ਉਮਰ ਆ।
ਹਾਂਜੀ ਹਾਂਜੀ, ਇਹ ਹੈਗੀ ਆ ਜੀ A B S ਦੇ ਪੇਪਰ ਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਸੱਜਣੋ, ਸੱਤ ਮਹੀਨੇ ਬਾਈ ਕਹਿੰਦਾ ਉਮਰ ਆ, ਤੇ A B S ਦੇ ਪਾਈਪਰ ਸੀਮਨ ਦੀ ਆ।
ਹਾਂਜੀ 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 ਹਾਂਜੀ, ਮਦਰ ਪੱਚੀ ਪਲੱਸ ਆ ਜੀ।
ਤੇ ਇਹਦਾ ਮਦਰ ਕਾਰਡ ਕੋਈ ਵੀਰੇ? ਪੱਚੀ ਪਲੱਸ। ਠੀਕ,
ਬਹੁਤ ਚੰਗੀ ਵੱਛੀ ਆ, ਫੇਸ ਕੁਆਲਿਟੀ ਚੈੱਕ ਕਰਾ ਦੀ ਵੀਰੇ, ਥਣ ਵੀ ਐ ਚਾਰੇ।
ਹਾਂਜੀ, ਲਿਆ ਬਾਈ ਖੋ ਇੱਧਰ ਖੋਲ ਲਿਆ ਵੀਰੇ।
ਹਾਂਜੀ ਹਾਂਜੀ,
ਤੇ ਲਓ ਵੀ ਸੱਜਣੋ, ਵੀਰ ਕਹਿੰਦਾ ਵੀ ਸੱਤ ਮਹੀਨੇ ਵੱਛੀ ਦੀ ਉਮਰ ਆ, ਤੇ ਮਦਰ ਕਾਰਡ ਵੀ ਇਹਦਾ ਬਹੁਤ ਸੋਹਣਾ ਵੀਰ ਨੇ ਦੱਸਿਆ ਪੱਚੀ ਪਲੱਸ।
ਥਣ ਵੀ ਚਾਰੇ, ਕੁਆਲਿਟੀ ਕਰਾ ਦੇ ਬਈ ਚੈੱਕ ਐ।
ਬਾਕੀ ਕੁਆਲਿਟੀ ਕਰੋ ਚੈੱਕ ਸੱਜਣੋ, ਅੱਜ ਤੁਹਾਨੂੰ ਕੁਆਲਿਟੀ ਵਾਲੇ ਨਗ ਹੀ ਦਿਖਾਉਣੇ ਆ। ਤੇ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਹੈ। ਤੇ ਪਿੰਡ ਦਾ ਤਾਂ ਕਹਿੰਦੇ ਘੀਰਿਆਂ ਤੋਂ ਪਤਾ ਲੱਗ ਜਾਂਦਾ ਤੇ ਵੱਛੀ ਦਾ ਤਾਂ ਖੜਨ ਤੋਂ ਪਤਾ ਲੱਗ ਜਾਂਦਾ ਵੀ ਕੁਆਲਿਟੀ ਇਹ ਕਿਵੇਂ ਹੈ।
ਹਾਂਜੀ।
ਖੜਨੀ ਖੁੜਨੀ ਵੱਛੀ ਦਾ ਨਖਰਾ ਨੁਖਰਾ ਬਹੁਤ ਸੋਹਣਾ ਟੌਪ ਦਾ ਬੱਚਾ ਜੀ।
ਫੇਸ ਕੁਆਲਿਟੀ ਚੈੱਕ ਕਰਾਈ ਬਾਈ। ਹਾਂਜੀ।
ਅੱਜ ਦੀ ਵੀਡੀਓ ਦੇ ਵਿੱਚ ਆਪਣੇ ਸਭ ਤੋਂ ਛੋਟਾ ਜਾਣੀ ਕਿ ਬੱਚਾ ਇਹੀ ਹੈ ਤੇ ਕੁਆਲਿਟੀ ਵਾਲਾ ਵੀ ਇਹੀ ਬੱਚਾ ਹੈ ਨਾ।
ਪੂਰਾ ਬ੍ਰਾਂਡ ਆ। ਹਾਂਜੀ ਜੈਨ।
ਤੇ ਨਸਲ ਕੁਆਲਿਟੀ ਵੀ ਚੰਗੀ ਹੈ ਤੇ ਰੰਗ ਪ੍ਰਿੰਟ ਬਹੁਤ ਸੋਹਣਾ।
ਹਾਂਜੀ।
ਤੇ ਬਾਕੀ ਉੱਪਰੋਂ ਉੱਪਰੋਂ ਬਿਲਕੁਲ ਸਟੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ ਤੇ ਸੋਹਣੀ ਪਿੱਠ ਪੁੜੇ ਦੀ ਬਣਾਵਟ ਆ।
ਥਣ ਕਰਾ ਦੀ ਭਾਜੀ ਚੈੱਕ। ਐ ਐ ਸਾਫ ਪਈ ਹੈ। ਥਣ ਕਰਾ ਦੀ ਚੈੱਕ ਚਾਰੇ ਪੱਚੀ ਪਲੱਸ ਆ ਮਦਰ ਕਾ ਆ।
ਥਣ ਝੋਲੀ ਤਾਂ ਜੀ ਕਿਆ ਬਾਤਾਂ ਹੀ ਆ। ਹਾਂ, ਥਣ ਝੋਲੀ ਤਾਂ ਐਂ ਜਿਵੇਂ ਗੱਭਣ ਵਾਲੀ ਹੁੰਦੀ ਆ।
ਲੈਗ ਸਕੋਰ ਚੈੱਕ ਕਰਾ ਦੀ ਵੱਡੇ ਭਾਜੀ।
ਹਾਂ, ਸ਼ਾਈਨਿੰਗ ਸ਼ੂਨਿੰਗ ਬਹੁਤ ਸੋਹਣੀ ਆ, ਰੰਗ ਚਮਕ ਦਮਕ ਪੂਰਾ ਇੱਕ ਨੰਬਰ ਆ ਜੀ।
ਐ ਚਮਕ ਚਮਕ ਵਾਲੀ ਆ ਐ ਪੂਰੀ।
ਲੈਗ ਸਕੋਰ ਵੀ ਬਹੁਤ ਸੋਹਣਾ।
ਫੇਸ ਕੁਆਲਿਟੀ ਚੈੱਕ ਕਰਾ ਦੀ ਭਾਜੀ।
ਹਾਂ, ਫੇਸ ਕੁਆਲਿਟੀ ਦੇਖੋ, ਖਰਗੋਸ਼ ਵਰਗੇ ਕੰਨ ਨਿੱਕੇ ਨਿੱਕੇ ਤੇ ਬੋਦੀ ਵਾਲੀ ਵੱਛੀ ਆ।
ਹਾਂਜੀ।
ਬਾ ਕਮਾਲ ਆ ਬਾਈ, ਲੈ ਚੱਲ।
ਦੰਦੋ ਖੀਰੀ ਆ।
ਦੰਦੋ ਖੀਰੀ ਆ ਬੱਚਾ ਬਾਈ ਕਹਿੰਦਾ।
ਹਾਂਜੀ, ਉਹ ਆਪਣੀ ਗਾਰੰਟੀ ਹੋਊ।
ਠੀਕ ਹੈ ਜੀ, ਲੈ ਚੱਲ ਵੀਰੇ। ਤੋਰਾ ਤਾਰਾ ਕਰੋ ਚੈੱਕ ਜੀ। ਓਕੇ ਜੀ ਰਿਪੋਰਟ ਆ, ਘੋੜੀ ਵਰਗੀ ਆ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀ। ਤੇ ਥਣ ਝੋਲੀ ਦੀ ਇੱਕ ਨੰਬਰ ਆ ਸੱਜਣੋ, ਪੂਰੇ ਮੋਟੇ ਮੋਟੇ ਥਣ ਆ ਬੇਰਾਂ ਵਰਗੇ। ਤੇ ਡਿਮਾਂਡ ਫਿਰ ਇਹਨੇ ਦੋਨ ਦੀ ਜੋੜੀ।
ਇਹ ਜੋੜੀ ਦੀ ਕਰ ਦਿੰਨੇ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਸੱਜਣੋ, ਦੋ ਨੰਬਰ ਤੇ ਅੱਗੇ ਤੋਂ ਅੱਗੇ ਆ ਗਈ ਵੱਛੀ। ਜਿਹੜਾ ਰੇਟ ਆ ਮੁੱਲ ਬਾਈ ਕਹਿੰਦਾ ਵੀ ਆਪਾਂ ਜੋੜੀ ਜੋੜੀ ਦਾ ਹੀ ਕਰਨਾ। ਤੇ ਇਹਦੀ ਦੱਸ ਵੀਰੇ ਕੀ ਡਿਟੇਲ ਆ, ਕਿੰਨੀ ਉਮਰ ਹੈ ਜੀ?
ਇਹ ਵੀਰੇ ਅੱਠ ਮਹੀਨਿਆਂ ਦੀ ਆ।
ਅੱਠ ਮਹੀਨੇ ਉਮਰ ਆ।
ਹਾਂਜੀ, ਇਹ ਚਾਲੀ ਇੱਕ ਵੀਹ ਦੀ ਆ ਡੈਨਮਾਰਕ।
ਡੈਨਮਾਰਕ ਦੇ ਚਾਲੀ ਇੱਕ ਵੀਹ ਦੀ ਹੈ। ਤੇ ਮਦਰ ਕਾਰਡ ਕੋਈ ਇਹਦਾ ਪੱਚੀ ਪਲੱਸ ਆ।
ਹਾਂਜੀ, ਪੱਚੀ ਪਲੱਸ ਹੀ ਆ ਜੀ। ਹਾਂਜੀ ਹਾਂਜੀ।
ਲੈ ਹੋਈ ਮੜਾ ਪਰੇ ਤੇ ਕਿਰਾਂ ਵਿਖਾ ਦਈਏ। ਫੇਸ ਕੁਆਲਿਟੀ ਕਰੋ ਚੈੱਕ ਜੀ, ਨਿੱਕਾ ਕੰਨ, ਗੋਲ ਬੋਦੀ ਵਾਲੀ ਵੱਛੀ ਆ, ਕਿਆ ਬਾਤਾਂ ਹੀ ਆ।
ਐ ਨਿੱਗਰ ਪਈ ਆ।
ਬਿਲਕੁਲ ਉੱਪਰੋਂ ਸਟੇਟ ਆ, ਕੋਈ ਢੂਈ ਢਾਈ ਨਹੀਂ ਚੱਕਦੀ। ਸੋਹਣੀ ਪਿੱਠ ਪੁੜੀ ਦੀ ਬਣਾਵਟ ਆ।
ਥਣ ਦਿਖਾ ਦਿਓ, ਥਣ ਥੁਣ ਵੀ ਐ ਚਾਰੇ ਆ ਭਾਜੀ।
ਤੇ ਥਣ ਕਰਾ ਦਈਏ ਚੈੱਕ ਆਪਾਂ, ਮਾੜੀ ਘੂਰ ਲਾ ਮੂਹਰੋਂ
ਥੋੜਾ ਕਰਦੀ ਹੈ ਨਾ, ਖੁੱਲੀਆਂ ਆਈਆਂ ਹੋਈਆਂ।
ਰੋਕੀ ਕਰਾਂ ਦੀ।
ਥਣ ਵੀ ਚਾਰ ਹੀ ਆ, ਕੋਈ ਫੋੜ ਛਾਂਗ ਨਹੀਂ।
ਲਓ ਜੀ, ਥਣ ਵੀ ਚਾਰ ਹੀ ਆ ਤੇ ਕਿਆ ਬਾਤਾਂ ਹੀ ਆ। ਥਣ ਝੋਲੀ ਪੂਰੀ ਓਕੇ ਆ, ਇੱਕ ਨੰਬਰ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਹਾਂਜੀ।
ਤੇ ਖੋਲ ਲਿਆ ਬਾਈ। ਤੇ ਰੰਗ ਪ੍ਰਿੰਟ ਆ ਸੱਜਣੋ, ਪੂਰਾ ਸੋਹਣਾ ਰੰਗ ਪ੍ਰਿੰਟ ਆ, ਬਾਕਮਾਲ, ਕਿਆ ਬਾਤਾਂ ਹੀ।
ਇਹ ਚਮਕ ਵਾਲੀ ਆ, ਜਾਨ ਵਾਲੀ ਆ,
ਚਮਕ ਦਮਕ ਵਾਲੇ ਬੱਚੇ ਆ, ਕੋਈ ਐ ਨਹੀਂ ਕੋਈ ਹੰਬੇ ਜਿਹਾ ਲਿੱਸੇ ਜਿਹਾ ਤੇ ਲਵੇ ਬੱਚੇ ਆ। ਬਾਕੀ ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਤੇ ਬੋਦੀ ਵਾਲੀ ਵੱਛੀ ਆ, ਤੋਰਾ ਤਾਰਾ ਇੱਕ ਨੰਬਰ ਆ। ਲਓ ਜੀ ਸੱਜਣੋ, ਠੀਕ ਹੈ ਜੀ।
ਖੁੱਲੀਆਂ ਆਈਆਂ ਵੱਡੇ ਭਾਜੀ। ਹਾਂਜੀ
ਲਓ ਜੀ, ਢੂਈ ਢਾਈ ਉੱਪਰੋਂ ਬਿਲਕੁਲ ਸਟੇਟ ਆ, ਕੋਈ ਪਿੱਠ ਪੁੜੇ ਦੀ ਬਣਾਵਟ ਵੀ ਸੋਹਣੀ ਆ ਤੇ ਕੰਗਰੋੜ ਵੀ ਨਹੀਂ ਬਿਲਕੁਲ ਚੱਕਦੀ, ਬਿਲਕੁਲ ਐਂ ਸਿੱਧ ਪੱਧਰ ਪਈ ਆ। ਤੇ ਵੱਛੀ ਦੀ ਫੇਸ ਕੁਆਲਿਟੀ ਦੇਖੋ, ਰੋਕ ਕੀ ਮਾੜੇ ਕਰਾਂ ਦੀ ਬੋਦੀ ਵਾਲੀ ਵੱਛੀ ਆ ਸੱਜਣੋ।
ਹਾਂਜੀ।
ਪਸ਼ੂ ਥੋੜਾ ਕਈ ਪਸ਼ੂ ਡਰਦੇ ਰਹਿੰਦੇ ਆ ਉੱਪਰੇ ਥਾਂ ਆ ਕੇ।
ਖੁੱਲੀ ਆਈ ਤਾਂ ਕਰਕੇ ਭਾਜੀ।
ਲਓ ਜੀ, ਕਿਆ ਬਾਤਾਂ ਹੀ ਆ ਮਿੱਤਰਾ, ਜਾਤ ਕੁਆਲਿਟੀ ਜਿਹੜੀ ਇੱਕ ਨੰਬਰ ਹੈ। ਤੇ ਲੈ ਚੱਲ ਵੀਰੇ।
ਦੰਦੋ ਖੀਰੀ ਆ ਵੀ।
ਦੰਦੋ ਖੀਰੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਦੰਦੋ ਖੀਰੀ ਆ।
ਉਹ ਆਪਣੀ ਗਾਰੰਟੀ ਹੋਊ।
ਤੇ ਕਿੰਨੀ ਉਮਰ ਦੱਸਿਆ ਜੀ ਬਾਈ?
ਇਹਦੀ ਅੱਠ ਕੁ ਮਹੀਨੇ ਆਈ।
ਅੱਠ ਮਹੀਨੇ ਉਮਰ ਆ ਸੱਜਣੋ।
ਤੇ ਥਣ ਝੋਲੀ ਚਾਰ ਹੀ ਥਣ ਆ, ਥਣ ਝੋਲੀ ਦੀ ਪਾਸ ਆ, ਸੋਹਣੀ ਪਿੱਠ ਪੁੜੇ ਦੀ ਬਣਾਵਟ ਆ।
ਐ ਲੈਗ ਸਕੋਰ ਬਹੁਤ ਚੰਗਾ ਬਾਈ।
ਜੇ ਕਿਸੇ ਭਰਾ ਨੇ ਜੇ ਕਿਸੇ ਭਰਾ ਨੇ ਕੋਈ ਨਵਾਂ ਕੰਮ ਕਰਨਾ ਤੇ ਬਿਲਕੁਲ ਜਾਇਜ਼ ਰੇਟ ਆ, ਕਿਉਂਕਿ ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ ਆ, ਜੈਨੂਅਨ ਜਿਹਾ ਰੇਟ ਹੁੰਦਾ ਵੀਰ ਦਾ, ਤੇ ਘਰੇ ਰੱਖਣ ਨੂੰ ਬਹੁਤ ਸੋਹਣੇ ਨਗ ਆ ਟੌਪ ਕੁਆਲਿਟੀ ਦੇ।
ਭਾਜੀ ਮੈਂ ਕਿਹਾ ਐ ਪੈਠ ਪੁੜਾ ਦਿਖਾ ਦੀ ਬਾਈ। ਐ ਲੈਗ ਸਕੋਰ।
ਜੇ ਕਿਸੇ ਭਰਾ ਨੇ ਨਵਾਂ ਕੰਮ ਸ਼ੁਰੂ ਕਰਨਾ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਕੋਲੇ ਸੱਜਣੋ ਆਪਸ਼ਨ ਬਹੁਤ ਵਧੀਆ, ਕਿਉਂਕਿ ਵੀਰ ਕੋਲੇ ਜਿਹੜੇ ਜਾਨਵਰ ਆ ਕੁਆਲਿਟੀ ਵਾਲੇ ਆ ਤੇ ਸੋਹਣੀ ਬਰੀਡ ਆ। ਤੇ ਬਾਕੀ ਰੇਟ ਵੀ ਪੁੱਛ ਲੈਂਦੇ ਆਪਾਂ ਵੀਰ ਤੋਂ। ਡਿਮਾਂਡ ਬਾਈ ਇਹਦੀ ਕੀ ਰਹੂਗੀ ਜੋੜੀ ਦੀ?
ਡਿਮਾਂਡ ਵੀਰੇ ਜੋੜੀ ਦਵਾਂਗੇ ਆਪਾਂ ਇਹ ਤੀਹ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਜੋੜੀ ਤੀਹ ਹਜ਼ਾਰ ਦੀ।
ਹਾਂਜੀ ਹਾਂਜੀ।
ਲਓ ਵੀ ਸੱਜਣੋ,
ਤੇ ਜੇ ਕੋਈ ਜੋੜੀ ਲਊਗਾ ਆਪਾਂ ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ ਦਾਂਗੇ ਜੋੜੀ ਤੇ।
ਵਾਹ ਵੀ ਵਾਹ, ਬਾਈ ਨੇ ਆਫਰ ਕਰਤਾ ਸੱਜਣੋ ਅੱਜ ਦੀ ਵੀਡੀਓ ਦੇ ਵਿੱਚ।
ਹਾਂ ਜੋੜੀ ਤੇ। ਹਾਂਜੀ,
ਤੇ ਬਾਈ ਕਹਿੰਦਾ ਵੀ ਜੇ ਕੋਈ ਜੋੜੀ ਲੈਂਦਾ ਤੇ ਤੀਹ ਹਜ਼ਾਰ ਰੁਪਏ ਦੀ ਦੇ ਦਾਂਗੇ ਤੇ ਸੌ ਕਿਲੋਮੀਟਰ ਹੋ ਜੂਗੀ ਪਹੁੰਚ।
ਜੋੜੀ ਵੀ ਹੈ ਕਿਰਾਇਆ ਫ੍ਰੀ।
ਤੇ ਕਿਆ ਬਾਤਾਂ ਹੀ ਆ, ਤੇ ਸੌ ਕਿਲੋਮੀਟਰ ਦੇ ਦਾਇਰੇ 'ਚ ਬਹੁਤ ਆ ਜਾਂਦਾ।
ਹਾਂਜੀ, ਟੌਪ ਦੇ ਨਾਲ ਗਿਆ ਭਾਜੀ, ਐ ਪੂਰੇ ਬ੍ਰਾਂਡ ਵਾਲੇ ਆ।
ਤੇ ਨਗ ਜਿਹੜੇ ਪੂਰੇ ਕੁਆਲਿਟੀ ਵਾਲੇ ਆ, ਹਾਂ ਕੋਈ ਐ ਨਹੀਂ ਕੋਈ ਨਸਲ ਕੁਆਲਿਟੀ ਨਹੀਂ ਗੀ।
ਕੋਈ ਮੰਨ ਲਾ ਇਹੋ ਮੈਂ ਕਿਹਾ ਪੂਰੀ ਫੁੱਲ ਕੁਆਲਿਟੀ ਦੇ ਆ।
ਤੇ ਰੰਗ ਚਮਕ ਦਮਕ, ਰੰਗ ਪ੍ਰਿੰਟ ਐ, ਤੇ ਥਣ ਝੋਲੀਆਂ ਦੀ ਮੇਨ ਗੱਲ ਹੁੰਦੀ ਹੈ ਥਣ, ਤੇ ਚਾਰ ਚਾਰ ਹੀ ਥਣ, ਤੇ ਥਣ ਵੀ ਪੂਰੇ ਲੰਮੇ ਲੰਮੇ ਬੇਰਾਂ ਵਰਗੇ ਮੋਟੇ, ਤੇ ਕੁਆਲਿਟੀ ਤੁਹਾਡੇ ਸਾਹਮਣੇ ਆ ਸੱਜਣ, ਬੋਦੀ ਵਾਲੀਆਂ ਵੱਛੀਆਂ ਨਹੀਂ ਨਹੀਂ ਕੋਈ।
ਐ ਰਾਜੀ ਨਿੱਗਰ ਆ, ਕੋਈ ਲਿੱਸੇ ਲਾਵੇਂ ਨੀ। ਚਾਰ ਚਾਰ ਹੀ ਥਾਣੇ ਆ। ਹਾਂਜੀ ਹਾਂਜੀ। ਕੋਈ ਦਿੰਦਾ ਨਹੀਂ ਵੀਰੇ ਇਸ ਭਾ ਇਹੋ ਜਿਹਾ ਪੱਚੀ ਹਜ਼ਾਰ ਰੁਪਇਆ ਮੰਗਦੇ ਇਹੋ ਜਿਹੀ ਬੱਚੀ ਦੇ।
ਸਹੀ ਗੱਲ ਆ ਬਾਈ, ਬਾਈ ਦੀ ਗੱਲ ਸੋਲਾਂ ਆਨੇ ਆ।
ਤਾਂ ਬੱਚੀ ਦੇਖ ਲਓ।
ਬਾਈ ਕਹਿੰਦਾ ਕੱਲੀ ਕੱਲੀ ਦਾ ਇਹ ਇਸ ਤਰ੍ਹਾਂ ਕੋਈ ਪੱਚੀ ਪੱਚੀ ਮੰਗਦਾ, ਪਰ ਵੀਰ ਨੇ ਜੋੜੀ ਦਾ ਮੁੱਲ ਹੀ ਤੀਹ ਹਜ਼ਾਰ ਰੁਪਈਆ ਕਰਿਆ ਤੇ ਸੌ ਕਿਲੋਮੀਟਰ ਦੀ ਬਾਈ ਕਹਿੰਦਾ ਆਪਾਂ ਕਰਾਂਗੇ ਪਹੁੰਚ।
ਹਾਂ ਹਾਂਜੀ, ਪਹੁੰਚ।
ਵਾਹ ਵੀ ਵਾਹ। ਤੇ ਇਦੋਂ ਅੱਗੇ ਆ ਗਈ ਬਾਈ ਜਰਸੀ ਲਿਆਂਦਾ, ਉਹਦੀ ਕੀ ਦੱਸੀ ਕਰਨ ਦੀ ਕੀ ਡਿਟੇਲ ਆ?
ਹਾਂਜੀ, ਇਹ ਵੀਰੇ ਦਸ ਕੁ ਮਹੀਨੇ ਉਮਰ ਹੈ ਇਹਦੀ, ਪੰਜਾਹ ਜ਼ੀਰੋ ਬਾਹਠ ਦੀ ਹੈ।
ਹਾਂਜੀ ਠੀਕ ਹੈ ਜੀ।
ਹਾਂਜੀ,
ਤੇ ਮਦਰ ਕਾਰਡ ਇਹਦਾ?
ਪੱਚੀ ਪਲੱਸ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਸੱਜਣੋ, ਤਿੰਨ ਨੰਬਰ ਤੇ ਆ ਗਈ ਜਰਸੀ,
ਦੰਦੋ ਖੀਰੀ ਆ, ਪੂਰਾ ਕੱਦ ਵਾਲੀ ਆ, ਕੱਦ ਵਾਲੀ ਆ, ਕੋਈ ਛੋਟੀ ਜੀ ਨਹੀਂ।
ਤੇ ਦੰਦੋ ਬਾਈ ਕਹਿੰਦਾ ਖੀਰੀ ਆ, ਬਾਕੀ ਆਪਾਂ ਦੰਦ ਚੈੱਕ ਕਰਾ ਦਾਂਗੇ। ਤੇ ਕੱਦ ਕਾਠ ਹੈ ਜਿਹੜਾ ਵੱਛੀ ਦਾ ਜਰਸੀਆਂ ਦੇ ਹਿਸਾਬ ਨਾਲ ਪੂਰਾ ਟੌਪ ਦਾ, ਤੇ ਹਾਂ ਐਚ ਐਫ ਦੇ ਵੱਛੀਆਂ ਦੇ ਬਰੋਬਰ ਹੀ ਆ।
ਪੰਜਾਹ ਜ਼ੀਰੋ ਬਾਹਠ। ਹਾਂਜੀ, ਸੀਮਨ ਲੱਗਣ ਦੇ ਕਾਬਲ ਆ। ਹਾਂਜੀ,
ਬਾਕੀ ਸੀਮਨ ਲੈਣ ਦੀ ਬਿਲਕੁਲ ਰੈਡੀ ਆ।
ਫੇਸ ਕੁਆਲਿਟੀ ਚੈੱਕ ਕਰਾ ਦੀ ਬਈ।
ਤੇ ਫੇਸ ਕੁਆਲਿਟੀ ਦੇਖੋ ਜੀ, ਮੱਥੇ 'ਚ ਟੋਆ, ਮੋਟੀ ਅੱਖ ਆ ਤੇ ਬੋਦੀ ਵਾਲੀ ਵੱਛੀ ਹੈ, ਜਰਸੀ ਵਾਲੇ ਕਰੈਕਟਰ ਜਿੰਨੇ ਪੂਰੇ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜੇ ਕੋਈ ਭਰਾ ਖਰੀਦਦਾ ਇਹਨੂੰ ਤੇ ਗਾਂ ਜਰਸੀ ਦਾ ਚੰਗਾ ਸੀਮਨ ਲੱਗ ਗਿਆ ਤੇ ਪੂਰੇ ਟੌਪ ਕੁਆਲਿਟੀ ਦੇ ਬੱਚੇ ਪਾਊਗੀ ਸੱਜਣੋ।
ਹਾਂਜੀ। ਦੰਦੋਂ ਵੀ ਖੀਰੀ ਆ ਵੱਡੇ ਭਾਜੀ,
ਤੇ ਦੰਦ ਕਰਾ ਦੇ ਵੀਰੇ ਚੈੱਕ, ਕੋਈ ਦੂਰੋਂ ਨੇੜੋਂ ਭਰਾ ਆਉਂਦਾ।
ਦੰਦ ਕਰਾ ਦੀ ਚੈੱਕ ਵੱਡੇ ਭਾਜੀ। ਹੈ ਕੱਚੀ ਖੀਰੀ ਆ ਵੱਡੇ ਭਾਜੀ, ਦੇ ਲਓ ਪਿਓਰ ਖੀਰੀ ਆ।
ਬਿਲਕੁਲ ਖੀਰੀ ਆ ਬਾਈ, ਹਜੇ ਬਿਰਲ ਵੀ ਨਹੀਂ ਪਾਈ, ਬਿਰਲ ਵੀ ਨਹੀਂ ਪਾਈ ਦੰਦਾਂ 'ਚ, ਹਨਾ।
ਹਾਂਜੀ ਹਾਂਜੀ ਹਾਂਜੀ। ਇਹ ਕੱਦ ਕਾਠ ਵਾਲੀ ਆ, ਕੋਈ ਲਿੱਸੀ ਲਾਵੀਂ ਨਹੀਂ, ਕੋਈ ਲਿੱਸੀ ਨਹੀਂ।
ਤੇ ਰੰਗ ਪ੍ਰਿੰਟ ਚਮਕ ਦਮਕ ਬਹੁਤ ਸੋਹਣੀ ਹੈ। ਰੋਕੀ ਮਾੜਾ, ਥਣ ਥਣ ਵਿਖਾ ਦਈਏ ਆਪਾਂ ਵੀਰੇ।
ਥਣ ਦਿਖਾ ਦਿਓ, ਚਾਰੇ ਥਾਣੇ ਆ।
ਤੇ ਲਓ ਵੀ ਸੱਜਣੋ, ਚਾਰ ਹੀ ਥਣ ਪੂਰੇ ਮੋਟੇ ਮੋਟੇ, ਤੇ ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਹਾਂ
ਲੈ ਚੱਲ ਕਰਾਂ ਜੀ, ਥੋੜਾ ਖੁੱਲੇ ਹੋਏ ਪਸ਼ੂ ਫਿਰ ਘੱਟ ਹੀ ਖੜਦੇ ਆ, ਹਨਾ।
ਹਾਂਜੀ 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 ਹਾਂਜੀ।
ਲੈ ਚੱਲ ਵੀਰੇ। face quality ਦੇਖੋ ਜੀ, ਬੋਦੀ ਵਾਲੀ ਵੱਛੀ ਆ, ਨਖਰਾ ਨੁਖਰਾ ਵੱਛੀ ਦਾ ਕਿਆ ਬਾਤਾਂ ਹੀ ਆ।
Face quality check ਕਰਾ ਦੀ ਇੱਕ। ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਭਰਾ ਨੇ ਜਰਸੀ ਦਾ ਸ਼ੌਂਕ ਪੂਰਨਾ ਤੇ ਮੈਂ ਕਿਹਾ ਜਾਂਦੀ ਸੀਮਨ ਲੈ ਲੈਣਾ, ਕੋਈ ਇਹਨੂੰ ਕੋਈ ਬਾਹਲਾ ਵੀ ਆਏ ਨਹੀਂ ਵੀ ਸਾਹਮਣੇ ਪੂ ਪੰਜ ਮਹੀਨੇ ਚਾਰ ਮਹੀਨੇ ਤੇ ਜਾਂਦੀ ਨੇ ਸੀਮਨ ਲੈਣਾ, ਜਿੱਦੇ ਚੈੱਕ ਪਾਸ ਹੋ ਗਈ ਤੇ ਆਪਾਂ ਨੂੰ ਵੀ ਪਤਾ ਫਿਰ ਵੱਛੀ ਦੀਆਂ ਗੱਲਾਂ।
ਮੈਂ ਕਿਹਾ ਜਾਂਦੀ ਸੀਮਨ ਲੈ ਲਓ ਜੀ ਬਈ। ਹਾਂਜੀ ਹਾਂਜੀ। ਥਣ ਚੈੱਕ ਕਰਾ ਦੀ ਭਾਜੀ।
ਤੇ ਥਣ ਚੈੱਕ ਆਪਾਂ ਕਰਾ ਦਿੰਨੇ ਸੱਜਣ।
ਲਓ, ਚਾਰ ਹੀ ਥਣ ਪੂਰੇ ਮੋਟੇ ਮੋਟੇ ਤੇ ਗੁਲਾਬੀ ਗੁਲਾਬੀ ਥਣ।
ਹੈ ਚਾਰੇ ਥਣ ਵਾ ਮੋਟੇ ਮੋਟੇ ਥਣ। ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਡਿਮਾਂਡ ਵੀਰੇ ਬਹੁ ਵੀ?
ਡਿਮਾਂਡ ਵੀਰੇ ਲੋਕੀ ਤੇ ਇਹੋ ਜਿਹੀਆਂ ਦਾ ਪੈਂਤੀ ਪੈਂਤੀ ਮੰਗੀ ਜਾਂਦੇ ਆ, ਆਪਾਂ ਪੱਚੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਇਹੋ ਜਿਹੀ ਵੱਛੀ ਮਾਰਕੀਟ ਦੇ ਹਿਸਾਬ ਨਾਲ ਮਾਰਕੀਟ ਦੇ ਵਿੱਚ ਤਾਂ ਤੀਹ ਪੈਂਤੀ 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 ਨੂੰ ਵਿਕੀ ਜਾਂਦੀਆਂ ਵੀਰ ਕਹਿੰਦਾ, ਕਿਉਂਕਿ ਵੱਛੀ ਦਾ ਨਖਰਾ ਨੁਖਰਾ ਬਹੁਤ ਸੋਹਣਾ ਤੇ ਚੰਗਾ ਰੰਗ ਪ੍ਰਿੰਟ ਆ ਸੱਜਣੋ।
ਹਾਂਜੀ, ਦੇਸੀ ਵਿਕੀ ਜਾਂਦੀਆਂ ਭਾਜੀ। ਹਾਂਜੀ, ਦੰਦੋ ਖੀਰੀ ਆ।
ਬਾਕੀ ਦੰਦੋਂ ਖੀਰੀ ਹੈ ਤੇ ਸੀਮਨ ਲੈਣ ਦੇ ਬਿਲਕੁਲ ਕਾਬਲ ਆ। ਤੇ ਪੱਚੀ ਕਿੰਨੀ ਕੀ ਡਿਮਾਂਡ ਆ?
ਪੱਚੀ ਹਜ਼ਾਰ ਦੀ।
ਪੱਚੀ ਹਜ਼ਾਰ ਰੁਪਈਆ ਬਾਈ ਕਹਿੰਦਾ ਵੀ ਡਿਮਾਂਡ ਕਰਦੇ ਆ। ਤੇ ਕੋਈ ਪਹੁੰਚ ਵੀਰੇ?
ਪਹੁੰਚ ਪੰਜਾਹ ਕਿਲੋਮੀਟਰ ਤੱਕ ਕਰ ਦਾਂਗੇ।
ਠੀਕ ਆ, ਜਰਸੀ ਦੀ ਪੰਜਾਹ ਕਿਲੋਮੀਟਰ ਤੱਕ ਦੀ ਬਾਈ ਕਹਿੰਦਾ ਪਹੁੰਚ ਕਰ ਦਾਂਗੇ ਆਪਾਂ।
ਹਾਂ, ਪੱਚੀ ਹਜ਼ਾਰ।
ਤੇ ਇਦੋਂ ਅੱਗੇ ਆ ਗਈ ਵੱਛੀ ਪੂਰੀ ਟੌਪ ਕੁਆਲਿਟੀ ਦੀ, ਕਿਆ ਬਾਤਾਂ ਈ, ਉਹਦੇ ਮਨਾਉਂਦੇ ਆਪਾਂ ਨਿਗਾਹ ਆਈਂ ਕਰਾਂ ਦੀ ਬੋਵੀ।
ਇੱਕ ਮਿੰਟ ਵੱਡੇ ਭਾਜੀ, ਮਾੜਾ ਜਿਹਾ ਪੈਰ ਸਲਿੱਪ ਕਰਦਾ ਜਾਂਦੀ।
ਲਓ ਵੀ ਸੱਜਣੋ, ਬਾਈ ਕਹਿੰਦਾ ਕਈ ਵਾਰੀ ਤਲਕਨ ਜੀ ਬਣ ਜਾਂਦੀ ਆ। ਤਿੰਨ ਨਾਗਾ ਆਪਾਂ ਦਿਖਾਏ ਆ ਹਜੇ ਤੱਕ ਤੇ ਗਿਆਰਾਂ ਨਾਗਾ ਕੁੱਲ ਆਪਣੀ ਵੀਡੀਓ ਦੇ ਵਿੱਚ। ਤੇ ਬਾਕੀ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਸੱਜਣੋ, ਤੇ ਤੁਹਾਡੇ ਕੰਮ ਦੇ ਪਸ਼ੂ ਅੱਜ। ਤੇ ਜਿਹੜੀ ਇਦੋਂ ਅੱਗੇ ਆ ਗਈ ਵੱਛੀ ਬਾਈ, ਕਿਆ ਬਾਤਾਂ, ਨੂੰ ਬਾਹਰ ਕੱਢ ਲਿਆ।
ਹਾਂਜੀ,
ਫਾਰਮ ਵਾਲੀ ਵੱਛੀ ਦਾ ਤਾਂ ਫਿਰ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਵਾਕਈ ਚੀਜ਼ ਆ ਕੋਈ। ਤੇ ਥਣ ਚੈੱਕ ਕਰਾ ਦਈਏ ਪਹਿਲਾਂ ਹੀ ਆਪਾਂ ਚਾਰ ਨੰਬਰ ਤੇ ਵੱਛੀ ਦੇ, ਤੇ ਝੋਲੀ ਆਏ ਆ ਜਿਵੇਂ ਗੱਭਣ ਹੁੰਦੀ ਹੈ ਵੱਛੀ, ਹੈ ਨਾ।
ਝੋਲੀ ਬਹੁਤ ਜ਼ਿਆਦਾ ਚੰਗੀ, ਨਜਾਇਜ਼ ਹੀ ਚੰਗੀ ਆ। ਹਾਂਜੀ, ਇਹ ਹੈਮਰ ਦੀ ਆ ਭਾਜੀ,
ਰੋਕੀ ਮਾੜਾ ਜਿਹਾ, ਰੋਕੀ ਇੱਥੇ, ਰੋਕੀ ਰੋਕੀ। ਲਓ ਵੀ ਸੱਜਣੋ, ਪਹਿਲਾਂ ਵੱਛੀ ਦੀ ਨਿਗਾਹ ਮਾਰੋ ਕਹਿੰਦਾ ਜੀ, ਫੇਰ ਪੁੱਛਦੇ ਆਪਾਂ ਰਿਕਾਰਡ ਬਾਈ ਤੋਂ। ਕਿਆ ਬਾਤ ਹੈ, ਜਿਹੜੀ ਜਾਤ ਬਰੀਡ ਆ ਵੱਛੀ ਦਾ, ਨਖਰਾ ਨੁਖਰਾ ਐ ਘੋੜੀ ਵਰਗਾ ਤੋਰਾ, ਭਲਵਾਨਾਂ ਵਾਂਗੂ ਤੁਰਦੀ ਹੈ ਤੋਰੀ। ਲਓ ਵੀ ਸੱਜਣੋ, ਦੇਖੋ ਕਰਾਂ ਦੀ ਕੁਆਲਿਟੀ ਕਰੋ ਚੈੱਕ, ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਇਹਦਾ ਕੀ ਵੀਰੇ ਡਿਟੇਲ ਕੀ ਹੈ ਜੀ ਵੱਛੀ ਦੀ?
ਇਹ ਹੈਮਰ ਦੀ ਆ ਜੀ।
ਸ਼ਾਮੇ ਲੈ ਚੱਲ ਮੜੀ, ਧੁੱਪ ਜ਼ਿਆਦੇ ਆ। ਤੇ ਉਮਰ ਕਿੰਨੀ ਵੱਛੀ ਦੀ?
ਉਮਰ ਇਹਦੀ ਗਿਆਰਾਂ ਮਹੀਨੇ ਆ ਜੀ।
ਗਿਆਰਾਂ ਮਹੀਨੇ ਉਮਰ ਆ।
ਹਾਂਜੀ,
ਤੇ ਇਹ ਕਿਹੜੇ ਸੀਮਨ ਦੀ ਦੱਸਿਆ?
ਹੈਮਰ ਦੀ ਆ, ਹੈਮਰ ਹੈਮਰ ਦੀ ਆ।
ਏ ਬੀ ਐਸ ਵਾਲੇ ਹੈਮਰ ਦੀ। ਤੇ ਇਹਦਾ ਕੋਈ ਮਦਰ ਕਾਰਡ ਵੀਰੇ?
ਇਹਦਾ ਪੈਂਤੀ ਪਲੱਸ ਆ ਜੀ।
ਠੀਕ ਹੈ ਜੀ।
ਵੱਛੀ ਦਿਖਾ ਦੀ ਭਾਜੀ।
ਹਾਂ, ਮਾੜਾ ਕਰਾਂ ਦੀ ਫੇਰ ਮੋੜ ਲਾ। ਲਓ ਵੀ ਸੱਜਣੋ, ਹੈਮਰ ਦੀ ਆ ਤੇ ਏ ਬੀ ਐਸ ਦੇ ਹੈਮਰ ਬੱਲ ਦੀ ਆ, ਤੇ ਮਦਰ ਕਾਰਡ ਆ ਜਿਹੜਾ ਵੱਛੀ ਦਾ ਪੈਂਤੀ ਪਲੱਸ ਆ।
ਪੈਂਤੀ ਪਲੱਸ ਆ।
ਤੇ ਥਣ ਝੋਲੀ ਕਰੋ ਕਰੋ ਕਰਾਂ ਦੀ ਚੈੱਕ। ਤੇ ਜੇ ਮਾਂ ਨੇ ਪੈਂਤੀ ਕਿਲੋ ਦੁੱਧ ਦਿੱਤਾ ਤੇ ਫਿਰ ਮਗਰ ਬੱਚਾ ਤਾਂ ਕੁਆਲਿਟੀ ਵਾਲਾ ਹੋਊਗਾ ਹੀ।
ਆਪਾਂ ਬੰਨ ਕੇ ਦਿਖਾਉਣੇ ਮਾੜੇ ਤੁਹਾਨੂੰ। ਦੇਖ ਭਾਜੀ, ਦੇਖ ਬੱਚਾ, ਦੇਖ
ਦੇਖੋ ਜੀ, ਖੜਨੀ ਖੁੜਨੀ ਵੱਛੀ ਦੀ ਬਿਲਕੁਲ ਉੱਪਰੋਂ ਸਟੇਟ ਹੈ ਤੇ ਬੋਦੀ ਵਾਲੀ ਵੱਛੀ ਹੈ। ਰੰਗ ਪ੍ਰਿੰਟ ਤਾਂ ਬਾ ਕਮਾਲ ਆ ਸੱਜਣੋ, ਬਹੁਤ ਟੌਪ ਦੀ ਵੱਛੀ ਹੈ। ਲੈ ਚੱਲ ਕਰਾਂ ਦੀ ਵੀਰੇ, ਥਣ ਝੋਲੀ ਆਪਾਂ ਫੇਰ ਵਿਖਾ ਦਿੰਦੇ ਹਾਂ।
ਪਿੱਛੇ ਝੋਲੀ ਚੈੱਕ ਕਰਾ
ਕਰੋ ਚੈੱਕ ਜੀ ਥਣ ਝੋਲੀ, ਚਾਰ ਹੀ ਥਣ, ਫੋੜ ਛਾਂਗ ਭੋਰਾ ਨਹੀਂ ਗੀ।
ਦੇਖਿਓ ਭਾਜੀ, ਟਕਰਾਈ ਚੈੱਕ ਦੇ ਭਾਜੀ।
ਤੇ ਲਓ, ਹਾਂ ਦੇਖੋ ਜੀ, ਜਿਵੇਂ ਗੱਭਣ ਹੁੰਦੀ ਹੈ ਤੇ ਪਤਲਾ ਮਾਸ ਆ ਲੇਵੇ ਦਾ, ਮਾੜੇ ਤੇ ਖਿੱਚੀ ਵੇਖ, ਜਿੱਦੇ ਕਿਤੇ ਵੱਛੀ ਦੇ ਸੀਮਨ ਲੱਗ ਗਿਆ ਤੇ ਗੱਭਣ ਹੋਈ ਵੱਛੀ ਤਿੰਨਾਂ ਮਹੀਨਿਆਂ ਦੀ ਤੇ ਇਹਨੇ ਗੱਦਾਂ ਹੀ ਨਾ ਪੱਟ ਆਉਣਾ।
ਹੈਂ, ਹਾਂਜੀ ਹਾਂਜੀ, ਦੇ ਹਾਂ, ਡੇਢ ਲੱਖ ਰੁਪਏ ਦੀ ਆ ਜੇ ਤਿਆਰ ਹੋਈ ਭਾਜੀ।
ਹਾਂ, ਕੁਆਲਿਟੀ ਵਾਲੀ ਹੈ, ਹੈਨਾ।
ਹਾਂਜੀ,
ਤੇ ਇਹਦਾ ਇਹਦੀ ਡਿਮਾਂਡ ਫਿਰ?
ਇਹ ਡਿਮਾਂਡ ਭਾਜੀ ਆਪਾਂ ਕਰਾਂਗੇ ਜੋੜੀ ਦੀ, ਜੇ ਤੇ ਇਹ ਇਕੱਲੀ ਵੇਚਣੀ ਹੋਵੇ ਪੰਤਾਲੀ ਹਜ਼ਾਰ ਦੀ ਵੱਛੀ ਆ,
ਠੀਕ ਹੈ। ਹਾਂਜੀ, ਸਹੀ ਗੱਲ ਆ ਵੀਰ ਦੀ। ਬਾਈ ਕਹਿੰਦਾ ਵੀ ਜੇ ਕੱਲੀ ਵੇਚਣੀ ਹੋਵੇ ਤਾਂ ਭਾਵੇਂ ਪੰਤਾਲੀ ਦੀ ਵੇਚ ਲਾ, ਵਿਕ ਵਿਕ ਵੀ ਰਹੀਆਂ, ਵਿਕਦੀਆਂ ਵੀ ਐ।
ਤੇ ਆਪਾਂ ਜੋੜੀ ਜਾਇਜ਼ ਹੀ ਦਵਾਂਗੇ, ਵਿਕਦੀ ਆ।
ਇਹ 'ਚ ਕੋਈ ਝੂਠ ਵਾਲੀ ਗੱਲ ਨਹੀਂ ਕਿ ਕੋਈ ਦੋ ਰਾਇ ਨਹੀਂ, ਵਿਕਦੇ ਆ ਜਾਨਵਰ, ਚੰਗਾ ਜਾਨਵਰ ਵਿਕਦਾ ਹੀ ਆ।
ਏਦੂ ਮਾੜੀਆਂ ਵੀ ਨਹੀਂ ਜਾਂਦੀਆਂ ਵੱਡੇ। ਹਾਂਜੀ, ਇਹ ਆਪਾਂ ਜੋੜੀ ਦਾ ਹੀ ਕਰ ਦਿੰਦੇ ਹਾਂ।
ਠੀਕ ਹੈ, ਇਹਦੀ ਡਿਮਾਂਡ ਜੋੜੀ ਦੀ ਕਰੇਗਾ।
ਹਾਂਜੀ,
ਇਹ ਤੋਂ ਅਗਲੀ ਜਿਹੜੀ ਵੱਛੀ ਫਿਰ ਇਹਦੀ ਕੀ ਡਿਟੇਲ ਆ ਵੀਰੇ? ਪੰਜ ਨੰਬਰ ਤੇ ਆ ਗਈ ਵੱਛੀ, ਬਹੁਤ ਵੱਡੇ ਕੱਦ ਕਾਠ ਦੀ ਵੱਛੀ ਆ, ਸਾਰੀਆਂ ਵੱਛੀਆਂ ਚੋਂ ਸਿਰ ਕੱਢ ਆ।
ਇਹ
ਜਿਹੜੀ ਜੋੜੀ ਹੈਗੀ ਆਹ ਚਾਰ ਨੰਬਰ ਤੇ ਪੰਜ ਨੰਬਰ ਤਾਂ ਕਿਆ ਬਾਤਾਂ ਹੀ ਆ। ਕੀ ਡਿਟੇਲ, ਕਿੰਨੀ ਉਮਰ ਆ ਵੀਰੇ ਇਹਦੀ?
ਹਾਂਜੀ ਇਹ ਵੱ ਇਹ ਵੱਡੇ ਭਾਜੀ ਹੈਗੀ ਆ ਤੇਰਾਂ ਚੌਦਾਂ ਮਹੀਨਿਆਂ ਦੀ। ਇਹ ਦੂਨ ਦੇ ਦੰਦ ਹੱਲੇ ਚੱਕਦੀ ਆ, ਕੋਈ ਖੀਰੀ ਮੰਨ ਲਵੇ, ਕੋਈ ਦੋਂਦੀ ਮੰਨ ਲਵੇ।
ਠੀਕ ਹੈ, ਦੋ ਦੇ ਦੰਦ ਚੱਕਦੀ ਆ ਹਜੇ। ਠੀਕ ਹੈ, ਪਹਿਲਾਂ ਆਪਾਂ ਥਣ ਝੋਲੀ ਕਰਾ ਦਈਏ ਚੈੱਕ, ਖੜੀ ਆ ਹੁਣ ਉਸ ਹਿਸਾਬ ਨਾਲ।
ਕੱਦ ਵਜਨ ਵਾਲੀ, ਕੱਦ ਵਜਨ ਪੂਰਾ ਆ ਦੇ ਐ ਲੰਮੀ ਤੇ।
ਤੇ ਚਾਰ ਹੀ ਥਣ, ਫੋਟ ਸੰਗ ਪੂਰਾ ਨਹੀਂ ਗੀ, ਤੇ ਲੰਮੇ ਲੰਮੇ ਥਣ ਆ ਪੂਰੇ ਮੋਟੇ ਮੋਟੇ।
ਹਾਂਜੀ,
ਤੇ ਕਿੰਨੀ ਉਮਰ ਦੱਸਿਆ ਸੀ ਇਹਦੀ? ਤੇਰਾਂ ਚੌਦਾਂ ਮਹੀਨੇ।
ਤੇਰਾਂ ਚੌਦਾਂ ਮਹੀਨੇ ਦੀ।
ਠੀਕ ਹੈ, ਕੱਦ ਕਾਠ ਬਹੁਤ ਆ ਵੱਡਾ ਵੱਛੀ ਦਾ, ਹੈ ਨਾ?
ਹਾਂਜੀ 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 ਆਪਾਂ ਉਹ ਵੱਛੀ ਦੇ ਦੰਦ ਨਹੀਂ ਦਿਖਾਏ, ਦੰਦੋਂ ਖੀਰੀ ਆ ਪਿਓਰ।
ਦੰਦੋਂ ਖੀਰੀ ਆ।
ਮੈਂ ਕਿਹਾ ਗਰੰਟੀ ਹੋਊ ਆਪਣੀ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ, ਲਿਆ ਵੀ।
ਹਾਂ, ਕੋਈ ਵੀ ਭੈਣ ਭਰਾ ਕਵੇ ਨਾ, ਜੇ ਦਿਖਾਉਣੇ ਆਪਾਂ ਦਿਖਾ ਵੀ ਦੇਵਾਂਗੇ, ਕੋਈ ਚੱਕਰ ਨਹੀਂ।
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਮੰਨ ਕੇ ਚੱਲੋ ਵੀ ਦੋ ਦੰਦ ਚੱਕਦੀ ਆ, ਕੋਈ ਕਿੰਨੀ ਉਮਰ ਮੰਨ ਲੇ।
ਦੋਂਦੇ ਚੱਕਦੀ ਆ, ਆਪਾਂ ਆਪਾਂ ਦਿਖਾ ਦਿੰਨੇ ਨਾ।
ਤੇ ਹਾਂ, ਕਿਉਂਕਿ ਬ- ਵੱਛੀ ਦਾ ਜਿਹੜਾ ਬਾਡੀ weight ਆ ਬਹੁਤ ਸੋਹਣਾ, ਚੰਗੇ ਵਜਨ ਵਜੂਦ ਵਾਲੀ ਵੱਛੀ ਆ। ਵੱਛੀ ਦੀ ਖੜਨੀ ਖੁੜਨੀ ਕਰੋ ਚੈੱਕ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਤੇ ਪਿੰਕ ਨੋਜ਼ ਵਾਲੀ ਆ, ਤੇ ਵਜਨ ਵਜੂਦ ਵੀ ਚੰਗਾ।
ਮਦਰ ਕਾਰਡ। ਹਾਂਜੀ,
ਬਾਕੀ ਬੇਲ ਬੂਲ ਬਹੁਤ ਸੋਹਣੀ ਆ, ਵੱਡੇ ਕੱਦ ਕਾਠ ਵਾਲੀ ਵੱਛੀ ਆ, ਚੰਗੀ ਵੈੜ ਤਿਆਰ ਹੋਊ, ਹੈ ਨਾ ਬਾਈ?
ਬਾਈ ਪਲੱਸ ਮਦਰ। ਹਾਂਜੀ, ਬਾਈ ਪਲੱਸ, ਬਾਈ ਪਲੱਸ ਆ ਜੀ।
ਤੇ ਇਹਦਾ ਮਦਰ ਕਾਰਡ ਕੀ ਆ ਵੀਰੇ? ਬਾਈ ਪਲੱਸ।
ਹਾਂਜੀ, ਕੱਦ ਵਜਨ ਪੂਰਾ ਆ,
ਠੀਕ ਹੈ ਜੀ, ਲੈ ਚੱਲ ਵੀਰੇ। ਕੱਦ ਵਜਨ ਪੂਰਾ ਫੁੱਲ ਆ, ਫੁੱਲ ਸਾਈਜ਼ ਆ, ਵੱਡੇ ਕੱਦ ਕਾਠ ਦੀ ਆ, ਕੋਈ ਐ ਨਹੀਂ ਕੋਈ ਛੋਟੇ ਕੱਦ ਕਾਠ ਦੀ ਆ, ਚੰਗੀ ਨਿੱਗਰ ਨਰੋਈ ਵੱਛੀ ਆ।
ਤੋਰੇ ਤਾਰੇ ਦੀ ਐਨ ਪੂਰੀ ਓਕੇ। ਹਾਂਜੀ,
ਤੇ ਅੱਜ ਦੀ ਵੀਡੀਓ ਦੇ ਵਿੱਚ ਸੱਜਣੋ ਤੇ ਆਪਾਂ ਤੁਹਾਨੂੰ ਨਗ ਵਧੀਆ ਟੌਪ ਦੇ ਦਿਖਾਏ।
ਆਹ ਦੇਖਿਓ ਵੱਡੇ ਭਾਜੀ ਦੰਦ ਦਿਖਾਈਏ ਕੋਈ ਤਵੇ ਨਾਲ ਹੱਲੇ ਭਾਜੀ ਦੋ ਚੱਕਦੀ ਆ ਹੱਲੇ, ਖੀਰੀਆਂ ਚ ਹੀ ਆ।
ਹਾਂ, ਦਿਖਾ ਦੇ ਵੀਰੇ। ਦੋ ਦੰਦ ਚੱਕਦੀ ਆ ਬਈ, ਸਹੀ ਗੱਲ ਆ, ਦੰਦ ਹਜੇ ਕੱਢੇ ਹੀ ਆ, ਹੈਨਾ? ਕੱਢੇ ਹੀ ਆ ਦੋ ਦੇ ਦੰਦ।
ਖੀਰ ਹਾਂਜੀ ਹਾਂਜੀ
ਲੈ ਚੱਲ ਕਰਾਂ ਦੀ। ਲਓ ਵੀ ਸੱਜਣੋ, ਵੇਲ ਬੂਲ ਬਹੁਤ ਵੱਡੀ ਆ ਵੱਛੀ, ਵੱਡੇ ਕੱਦ ਕਾਠ ਵਾਲੀ ਵੱਛੀ ਆ।
ਖੀਰੀਆਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਹੈਗੇ ਬਾਈ ਕੋਲੇ ਗਿਆਰਾਂ ਨਗ। ਆਪਣੀ ਵੀਡੀਓ ਦੇ ਨਾਲ ਸੱਜਣੋ ਬਣੇ ਰਹੋ। ਇਦੋਂ ਅੱਗੇ ਆਪਾਂ ਵੱਛੀਆਂ ਤੁਹਾਨੂੰ ਦਿਖਾਵਾਂਗੇ ਥੋੜੀਆਂ ਪੜਤੇ ਵਾਲੀਆਂ, ਹਰੇਕ ਭਰਾ ਦੇ ਹਰੇਕ ਭਰਾ ਦੇ ਲੈਣ ਵਾਲੇ ਕੰਮ ਜਾਨਵਰ ਆ।
ਹਾਂਜੀ, ਉਹ ਕੋਈ ਛੋਟਾ ਭਰਾ ਲੈਣ। ਵੱਡੇ ਭਾਜੀ ਇੱਧਰ ਆਈ ਮਾੜਾ ਭਾਜੀ।
ਜਾਨਵਰ ਹੋਣਗੇ ਕੁਆਲਿਟੀ ਵਾਲੀ ਬਹੁ ਵੀ, ਹੈ ਨਾ?
ਹਾਂਜੀ ਹਾਂਜੀ ਭਾਜੀ, ਹਾਂ ਵੱਡੇ ਭਾਜੀ
ਰੇਟ ਦਾ ਜ਼ਰੂਰ ਫਰਕ ਹੋਊਗਾ ਕਿਉਂਕਿ ਛੋਟੇ ਵੱਡੇ ਹੁੰਦੇ ਆ। ਲਓ ਜੀ, ਲਓ ਵੀ ਸੱਜਣੋ, ਪੰਜ ਵੱਛੀਆਂ ਆਪਾਂ ਤੁਹਾਨੂੰ ਪਹਿਲਾਂ ਵਿਖਾ ਦਿੱਤੀਆਂ ਤੇ ਇਦੋਂ ਅੱਗੇ ਵੱਛੀਆਂ ਆਪਾਂ ਦਿਖਾਉਂਦੇ ਹਾਂ।
ਦੰਦ
ਇਹ ਵੀ ਪੂਰੀਆਂ ਬਰੀਡ ਵਾਲੀਆਂ ਵੱਛੀਆਂ, ਕੁਆਲਿਟੀ ਵਾਲੀਆਂ।
ਛੇ ਨਾਗ ਆ ਜੀ।
ਛੇ ਨਗ ਆ ਇਹ, ਤੇ ਬਾਈ ਕਹਿੰਦਾ ਛੇ ਨਗ ਆ ਇਹ, ਤੇ ਦੰਦੋਂ ਖੀਰੀਆਂ ਬਾਈ ਸਾਰੀਆਂ ਵੱਛੀਆਂ ਇਹ, ਮੰਨ ਕੇ ਚੱਲ ਛੇ ਵੱਛੀਆਂ ਦੰਦੋਂ ਖੀਰੀਆਂ ਜਿਹੜੀਆਂ ਆਪਾਂ ਇੱਧਰ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਦੰਦੋਂ ਖੀਰੀਆਂ ਆ। ਹਾਂ, ਆਪਣੀ ਗਰੰਟੀ ਹੋਊਗੀ ਜਿਹੜੀ।
ਠੀਕ ਹੈ, ਦੰਦੋ ਹੈਗੀਆਂ ਇਹ ਖੀਰੀਆਂ, ਤੇ ਜਿਹੜੀ ਕੁਆਲਿਟੀ ਹੈ ਬੱਚੀਆਂ ਦੀ ਸੱਜਣੋ ਦੇਖੋ ਕਰਾਂ ਦੀ, ਪੂਰੀ ਐਨ ਜਾਤ ਬਰੀਡ ਵਾਲੀ ਬੱਚੀ ਆ। ਇਹ ਵੀ ਖੀਰੀ ਹੈ ਨਾ ਵੱਡੀ ਬੱਚੀ ਵੀਰੇ?
ਮੈਂ ਕਿਹਾ ਜੀ ਖੀਰੀ, ਆਪਾਂ ਦੰਦ ਦਿਖਾ ਦਈਏ ਜੀ।
ਦੇਖੋ ਜੀ ਰੰਗ ਪ੍ਰਿੰਟ ਬੱਚੀ ਦਾ। ਹਾਂ, ਇਹਦੀ ਇਹਦੇ ਦੰਦ ਚੈੱਕ ਕਰੋ ਜੀ, ਕਿਉਂਕਿ ਕੱਦ ਕਾਠ ਵੱਡਾ ਬੱਚੀ ਦਾ, ਕਈ ਵਾਰੀ ਕੋਈ ਦੂਰ ਨੇੜੋਂ ਭਰਾ ਆਉਂਦਾ।
ਆਵੇ ਨਾ ਭਾਜੀ।
ਤੇ ਇੱਕ ਹੈਗਾ ਬਾਈ ਕੋਲ ਇਧਰਲੇ ਪਾਸੇ ਜਰਸੀ ਦਾ ਨਗੇ ਪੂਰੀ ਕੁਆਲਿਟੀ ਵਾਲਾ। ਇੱਕ ਪਹਿਲਾਂ ਆਪਾਂ ਜਰਸੀ ਵਿਖਾਤੀ ਪੰਜਾਹ ਜ਼ੀਰੋ ਬਾਹਠ ਦੀ, ਬਹੁਤ ਚੰਗੇ ਰਿਕਾਰਡ ਵਾਲੀਆਂ ਬੱਚੀਆਂ ਸੀ ਉਹ ਵੀ।
ਆਹ ਕਰਾ ਦੀ ਵੱਡੇ ਭਾਜੀ, ਆਹ ਕੱਚੀ ਖੀਰੀ।
ਤੇ ਖੀਰੀ ਆ ਬਾਈ, ਸਹੀ ਗੱਲ ਆ।
ਹਾਂ ਦਿਖਾ।
ਦੰਦੋ ਬਾਈ ਕਹਿੰਦਾ ਖੀਰੀਆਂ, ਛੇ ਨਗ ਪੂਰੇ ਕੁਆਲਿਟੀ ਵਾਲੇ ਸੱਜਣੋ।
ਹਾਂਜੀ
ਦੇਖੋ ਕਰਾਂ ਦੀ, ਕਰਮ ਵਾਲੀਆਂ ਆਪ ਹੀ ਖੜ ਗਈਆਂ ਇੱਧਰ ਨੂੰ ਮੂੰਹ ਕਰਕੇ।
ਹਾਂਜੀ।
ਮੈਂ ਕਿਹਾ ਜੀ ਕਿਆ ਬਾਤਾਂ ਹੀ ਆ, ਜਾਤ ਬਰੀਡ ਆ ਜਿਹੜੀ ਪੂਰੀ ਆ। ਤੇ ਇਹਨਾਂ ਦੀ ਡਿਮਾਂਡ ਵੀਰੇ ਫਿਰ ਛੇਆਂ ਦੀ,
ਡਿਮਾ ਡਿਮਾਂਡ ਭਾਜੀ ਅੱਜ ਜਾਇਜ਼ ਹੀ ਆ, ਆਫਰ ਹੀ ਆ।
ਛੇਆਂ ਬੱਚਿਆਂ ਦੀ ਕੀ ਡਿਮਾਂਡ?
ਹਾਂ, ਇਹ ਕੋਈ ਬਰੀਡ ਵੱਲੋਂ ਕਮੀ ਨਹੀਂ, ਕੋਈ ਕਿਸੇ ਗੱਲ ਦੀ ਨਹੀਂ ਕਮੀ ਇਹਨਾਂ ਨੂੰ।
ਹਾਂਜੀ
ਦੰਦੋ ਖੀਰੀਆਂ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ,
ਹਾਂ, ਚਾਰ ਚਾਰ ਹੀ ਖਾਣਾ। ਇਹ ਸਾਢੇ ਬਾਰਾਂ ਹਜ਼ਾਰ ਦੇ ਹਿਸਾਬ ਨਾਲ ਦੇ ਦਾਂਗੇ ਦਵੇ।
ਠੀਕ ਹੈ। ਲਓ ਵੀ ਸੱਜਣੋ, ਹਿਸਾਬ ਕਿਤਾਬ ਤੁਸੀਂ ਆਪ ਹੀ ਲਾ ਲਿਓ। ਤੇ ਬਾਈ ਕਹਿੰਦਾ ਵੀ ਸਾਢੇ ਬਾਰਾਂ ਹਜ਼ਾਰ ਰੁਪਏ ਦੇ ਹਿਸਾਬ ਨਾਲ ਆਪਾਂ ਛੇ ਵੱਛੀਆਂ ਦੇ ਦਾਂਗੇ। ਤੇ ਛੇਆਂ ਵੱਛੀਆਂ ਦਾ ਤੁਸੀਂ ਦੇਖ ਲਓ ਕੀ ਕੀ ਹਿਸਾਬ ਬਣਦਾ। ਤੇ ਵੱਛੀਆਂ 'ਚ ਕੋਈ ਕਮੀ ਨਹੀਂ, ਪੂਰੇ ਵਿੱਚ ਟੌਪ ਕੁਆਲਿਟੀ ਦੇ ਬੱਚੇ ਆ।
ਹਾਂ, ਇਹ ਵੀ ਐਸ ਦੇ ਬਰੂਟ ਦੀ ਮੰਦੀ ਆ ਜੀ।
ਆਹ ਏ ਬੀ ਐਸ ਦੇ ਬਰੂਡ ਸੀਮਨ ਦੀ ਆ, ਵਾਈਟ ਕਲਰ ਦੇ ਵਿੱਚ ਬਹੁਤ ਸੋਹਣੀ ਵੱਛੀ ਆ।
ਹਾਂਜੀ,
ਇਹਦਾ ਕੋਈ ਮਦਰ ਕਾਰਡ ਹੈ?
ਮਦਰ ਕਾਰਡ ਪੱਚੀ ਪਲੱਸ ਆ ਜੀ।
ਇਹ ਇਹ ਬਾਈ ਦੀਆਂ ਘਰਾਂ ਦੇ ਵਿੱਚੋਂ ਖਰੀਦੀਆਂ ਹੋਈਆਂ ਸੱਜਣੋ।
ਆਹ ਬਾਈ ਪਲੱਸ ਆ, ਆਹ ਚਾਲੀ ਇੱਕ ਸਤਾਈ ਦੀ ਆ ਜੀ।
ਜਿਹੜੀਆਂ ਆਪਾਂ ਪਹਿਲਾਂ ਪੰਜ ਵੱਛੀਆਂ ਦਿਖਾਈਆਂ, ਉਹ ਹੈਗੀਆਂ ਵੱਛੀਆਂ ਫਾਰਮ ਵਾਲੀਆਂ, ਕਿਉਂ ਬਾਬੀ?
ਹਾਂਜੀ ਹਾਂਜੀ ਹਾਂਜੀ
ਤੇ ਇਹ ਵੱਛੀਆਂ ਵੀਰ ਦੀਆਂ ਖਰੀਦੀਆਂ ਹੋਈਆਂ ਦੋ ਦੋ ਕਰਕੇ, ਇੱਕ ਇੱਕ ਕਰਕੇ ਘਰਾਂ ਦੇ ਵਿੱਚੋਂ।
ਹਾਂਜੀ ਹਾਂਜੀ।
ਤੇ ਬੱਚੇ ਇਹ ਵੀ ਪੂਰੇ ਕੁਆਲਿਟੀ ਵਾਲੇ ਆ, ਬਸ ਇੱਕ ਇੱਕ ਗੱਟਾ ਇਹਨਾਂ ਨੂੰ ਫੀਡ ਦਾ ਪੈ ਗਿਆ ਤੇ ਇਹਨਾਂ ਨੇ ਬਿਲਕੁਲ ਸੀਮਨ ਲੈ ਲੈਣਾ ਹੈ ਨਾ।
ਭਾਜੀ ਕਿੰਨੇ ਵੱਲੋਂ? ਹਾਂਜੀ, ਆਹ ਦਿਖਾਇਓ ਮੱਛੀਆਂ ਨੂੰ,
ਤੇ ਸੀਮਨ ਦੇ ਬਿਲਕੁਲ ਕਾਬਲ ਆ, ਪੂਰੀਆਂ ਟੌਪ ਕੁਆਲਿਟੀ ਦੀਆਂ।
ਉਹ ਦਿਖਾ ਦੀ ਵੱਡੇ ਭਾਜੀ।
ਤੇ ਛੇ ਨਗ ਆ ਵੀਰ ਕੋਲੇ।
ਆਹ ਭਾਜੀ ਵੱਛੀ ਨੂੰ ਹਨਾ ਇੱਕ ਗੱਟਾ ਫੀਡ ਦਾ ਖਾ ਗਈ, ਵੱਛੀ ਪੱਚੀ ਛੱਬੀ ਹਜ਼ਾਰ ਦੀ ਆ।
ਹਾਂ, ਸਹੀ ਗੱਲ ਆ, ਸਹੀ ਗੱਲ ਆ,
ਆਪਾਂ ਜਾਇਜ਼ ਹੀ ਮੰਗੇ ਆ, ਜਾਇਜ਼ ਹੀ ਲਈਆਂ। ਚਲੋ ਆਪਾਂ ਜਾਇਜ਼।
ਸਹੀ ਗੱਲ ਆ। ਤੇ ਨੰਬਰ ਬੋਲ ਦੇ ਬਾਈ ਉਹਦਾ।
ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਪੰਜ।
ਠੀਕ ਆ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਸੀਗੇ ਗਿਆਰਾਂ ਨਗ, ਛੇ ਨਗ ਵੱਛੀਆਂ ਦੇ ਆਪਾਂ ਤੁਹਾਨੂੰ ਆਹ ਦਿਖਾਤੇ, ਪੰਜ ਵਿਖਾਏ ਪਹਿਲਾਂ ਫਾਰਮ ਵਾਲੀਆਂ ਵੱਛੀਆਂ।
ਉਹ ਵੱਛੀ ਦੇ ਮਾਰਿਓ ਕੈਮਰਾ ਸਾਈਡ ਵਾਲੀ।
ਦੇਖੋ ਜੀ ਪੂਰੀ ਕੁਆਲਿਟੀ ਵਾਲੇ ਬੱਚੇ ਆ ਬਾਈ ਕੋਲ ਆ।
ਆਹ ਕਰਾਈ ਚੈੱਕ ਵੱਡੇ ਭਾਜੀ,
ਇਹ ਵੀ ਛੇ ਨਗ ਬਹੁਤ ਸੋਹਣੇ ਆ।
ਇਹੋ ਜਿਹੀਆਂ ਕੋਈ ਦਿੰਦਾ ਨਹੀਂ।
ਜੇ ਕਿਸੇ ਭਰਾ ਨੇ ਥੋੜੀ ਜੀ।